ਦੇਖੋ ਵੀਰ ਜੀ, ਆਪਾਂ ਸਾਰੇ ਜਿੱਦਾਂ ਕਿ ਜਾਣਦੇ ਹੀ ਹਾਂ, ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ।
ਉਹ ਵੇਖੀ ਆਪਣੇ
ਤੇ ਆਪਾਂ ਹੜ੍ਹ ਪੀੜਤਾਂ ਨੂੰ ਰਾਸ਼ਨ ਪਾਣੀ ਬਹੁਤ ਹੀ ਪਹੁੰਚਾ ਰਹੇ ਹਾਂ। ਵਧੀਆ ਗੱਲ ਹੈ ਕਿ ਆਪਾਂ ਨੂੰ ਇਨਸਾਨ ਦੇ ਨਾਤੇ ਇਨਸਾਨ ਦੀ ਮਦਦ ਕਰਨੀ ਚਾਹੀਦੀ ਹੈ, ਪਰ ਤੁਸੀਂ ਥੋੜ੍ਹਾ ਜਿਹਾ ਧਿਆਨ ਹਟ ਕੇ ਇੱਧਰ ਵੀ ਮਾਰੋ ਕਿ ਆਹ ਜੀਵ, ਛੋਟੇ ਛੋਟੇ ਜੀਵ, ਜਿਨ੍ਹਾਂ ਨੂੰ ਇਹ ਪਤਾ ਹੈ ਕਿ ਹਾਂ, ਬਰਸਾਤ ਆਉਣ ਵਾਲੀ ਹੈ ਜਾਂ ਪਾਣੀ ਆਉਣ ਵਾਲਾ ਹੈ। ਹੁਣ ਦੇਖ ਲਓ ਤੁਸੀਂ, ਰਾਤ ਦੇ 11 ਵੱਜ ਚੁੱਕੇ ਨੇ, 11 ਵੱਜ ਚੁੱਕੇ ਨੇ ਤੇ ਇਹ ਜੀਵ ਅਜੇ ਵੀ ਤੁਰੇ ਫਿਰਦੇ ਨੇ। ਕਿਉਂ ਤੁਰੇ ਫਿਰਦੇ ਨੇ? ਕਿਉਂਕਿ ਇਹਨਾਂ ਨੇ ਆਪਦਾ ਰਾਸ਼ਨ ਪਾਣੀ ਇਕੱਠਾ ਕਰਨਾ ਹੈ। ਇਨਸਾਨ ਨੂੰ ਅਜੇ ਬਾਅਦ ਵਿੱਚ ਪਤਾ ਲੱਗਦਾ, ਪਰ ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਕਿ ਆਹ ਆਫਤ ਆਉਣ ਵਾਲੀ ਹੈ। ਹੁਣ ਤੁਸੀਂ ਜਿੱਦਾਂ ਹੀ ਨਜ਼ਰ ਮਾਰੋਗੇ ਕਿ ਇੱਕ ਛੋਟਾ ਜਿਹਾ ਬੱਚਾ ਇਹਨਾਂ ਲਈ ਅੱਜ ਦਾਣੇ ਲੈ ਕੇ ਆਇਆ ਹੈ। ਤੁਹਾਨੂੰ ਬੱਚਾ ਵੀ ਵਿਖਾਉਂਦੇ ਹਾਂ। ਆਹ ਬੱਚਾ ਦੇਖ ਲਓ ਤੁਸੀਂ, ਆਹ ਬੱਚਾ ਛੋਟਾ ਜਿਹਾ, ਨਾਂ ਇਹਦਾ ਏਕਮ ਸਿੰਘ ਹੈ ਜੀ। ਦੇਖ ਲਓ ਜੀ, ਚੱਪਲਾਂ ਆਪਣੇ ਡੈਡੀ ਦੀ ਪਾਈਆਂ ਹੋਈਆਂ ਨੇ, ਪਰ ਆਪਦੇ ਮਨ ਨਾਲ ਇਹ ਸੇਵਾ ਕਰਨ ਆਇਆ ਹੈ। ਕਿਹਨਾਂ ਦੀ ਸੇਵਾ ਕਰਨ ਆਇਆ ਹੈ? ਆਹ ਜੀਵਾਂ ਦੀ। ਆਹ ਜੀਵ, ਛੋਟੇ ਛੋਟੇ ਜੀਵ, ਛੋਟਾ ਜਿਹਾ ਬੱਚਾ ਹੈ। ਆਪਾਂ ਇਹ ਨਹੀਂ ਕਹਿੰਦੇ ਇਹਦੇ ਕੋਲ ਜ਼ਿਆਦਾ ਸੇਵਾ ਨਹੀਂ ਹੁੰਦੀ। ਮੰਨ ਕੇ ਚੱਲੋ ਕਿ ਇਹ ਪਾਣੀ ਵਿੱਚ ਨਹੀਂ ਜਾ ਸਕਦਾ, ਪਾਣੀ ਵਿੱਚ ਨਹੀਂ ਜਾ ਸਕਦਾ, ਪਰ ਜਿਹੜਾ ਇਹਦਾ ਧਰਮ, ਕਿਉਂਕਿ ਪੰਜਾਬ ਵਿੱਚ ਜੰਮਿਆ, ਪੰਜਾਬੀ ਬੱਚਾ ਹੈ, ਸਿੱਖ ਧਰਮ ਨੂੰ ਮੰਨਦਾ ਹੈ, ਤੇ ਇਹਦਾ ਧਰਮ ਇਹਨੂੰ ਅੰਦਰੋਂ ਆਵਾਜ਼ ਮਾਰਦਾ ਹੈ ਕਿ ਹਾਂ, ਕਿ ਤੂੰ ਵੀ ਸੇਵਾ ਕਰ। ਦੇਖ ਲਓ, ਛੋਟਾ ਜਿਹਾ ਬੱਚਾ ਕਿੰਨੀ ਵੱਡੀ ਸਿੱਖਿਆ ਆਪਾਂ ਨੂੰ ਦੇ ਚੱਲਿਆ, ਛੋਟੇ ਛੋਟੇ ਜੀਵਾਂ ਦੀ ਸੇਵਾ ਕਰ ਰਿਹਾ ਹੈ। ਤੇ ਆਪਾਂ ਇੱਕ ਹੀ ਗੱਲ ਕਹਿੰਦੇ ਹਾਂ ਕਿ ਪੰਜਾਬੀਓ, ਜਿਹੜੇ ਸੁੱਕ 'ਤੇ ਬੈਠੇ ਨੇ ਹੜ੍ਹ ਪੀੜਤ ਲੋਕਾਂ ਦੀ ਵੱਧ ਤੋਂ ਵੱਧ ਸੇਵਾ ਕਰੋ, ਵੱਧ ਤੋਂ ਵੱਧ ਉਹਨਾਂ ਕੋਲ ਲੰਗਰ ਪਾਣੀ ਪਹੁੰਚਾਓ। ਤੇ ਜੀਵ ਜੋ ਵੀ ਮੰਨ ਕੇ ਚੱਲੋ, ਕੁੱਤਾ ਹੈ, ਬਿੱਲੀ ਹੈ, ਜਾਨਵਰ, ਜਿੱਦਾਂ ਦਾ ਵੀ ਤੁਹਾਨੂੰ ਜਾਨਵਰ ਮਿਲਦਾ ਹੈ, ਉਹਨੂੰ ਵੀ ਸੇਵਾ ਪਹੁੰਚਾਓ। ਨਫ਼ਰਤ ਨਾ ਕਰੋ, ਕਿਸੇ ਨਾਲ ਨਫ਼ਰਤ ਕਰਨ ਦਾ ਟਾਈਮ ਨਹੀਂ ਹੈਗਾ। ਆਪਣੇ ਕੋਲ ਵਾਧੂ ਟਾਈਮ ਹੈ, ਆਪਾਂ ਅੱਗੇ ਨਾਲ ਅੱਗੇ ਵੇਖ ਲਾਂਗੇ, ਪਰ ਹੁਣ ਆਪਾਂ ਨੂੰ ਇੱਕ ਦੂਜੇ ਨਾਲ ਖੜ੍ਹਨ ਦਾ ਮੌਕਾ ਮਿਲਿਆ ਹੈ, ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਇਹ ਮੌਕਾ ਜਾਣ ਨਾ ਦਿਓ। ਇਹ ਬੱਚੇ, ਛੋਟੇ ਜਿਹੇ ਬੱਚੇ ਤੋਂ ਕੁਛ ਸਿੱਖਿਓ। ਆਹ ਦੇਖ ਲਓ, ਬੱਚਾ ਛੋਟਾ ਜਿਹਾ ਜੀਵਾਂ ਦੇ ਵਿੱਚ ਬੈਠਾ ਤੇ ਜੀਵ ਉਹਦੇ ਕਿੱਦਾਂ ਪੈਰਾਂ 'ਤੇ ਚੜ੍ਹੀ ਜਾਣ ਡਿਆ, ਪਰ ਉਹ ਫਿਰ ਵੀ ਬੱਚਾ ਉਹਨਾਂ ਨਾਲ ਪਿਆਰ ਕਰੀ ਜਾਂਦਾ ਹੈ। ਕਿਉਂ ਕਰ ਰਿਹਾ ਹੈ? ਕਿਉਂਕਿ ਇਹਦਾ ਧਰਮ ਕਹਿ ਰਿਹਾ ਹੈ ਕਿ ਹਾਂ, ਕਿ ਮੈਂ ਸੇਵਾ ਕਰਾਂ। ਤੇ ਪੰਜਾਬੀਓ, ਇਹ ਜੀਵ ਇੱਥੇ ਹੀ ਨਹੀਂ ਇਕੱਲੇ ਇਕੱਠੇ ਹੋਏ, ਅੱਗੇ ਵੀ ਇਕੱਠੇ ਹੋਏ ਨੇ। ਆਪਾਂ ਉੱਥੇ ਵੀ ਦਾਣਾ ਪਾ ਕੇ ਆਏ ਹਾਂ। ਚਲੋ, ਉਹ ਆਪਾਂ ਵੀਡੀਓ ਤੁਹਾਨੂੰ ਬਾਅਦ 'ਚ ਦਿਖਾ ਦਾਂਗੇ, ਪਰ ਆਹ ਬੱਚਾ ਇੱਥੇ ਸੇਵਾ ਕਰਕੇ ਜਾ ਰਿਹਾ ਹੈ। ਇਹਨੂੰ ਆਸ਼ੀਰਵਾਦ ਦਿਓ, ਇਹਨੂੰ ਦੁਆਵਾਂ ਦਿਓ।
ਤਾਂ ਕਿ ਇਹ ਬੱਚਾ ਵੱਡਾ ਹੋ ਕੇ ਸਮਾਜ ਦੀ ਸੇਵਾ ਕਰ ਸਕੇ। ਧੰਨਵਾਦ ਜੀ।